ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇੱਥੇ ਮਾਰਨਿੰਗ ਦਾ ਵਲੌਗ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ ਤੇ ਅੱਜ ਹੈਗਾ ਹੈ ਸ਼ੁੱਕਰਵਾਰ, ਸ਼ੁੱਕਰਵਾਰ ਮਾਰਨਿੰਗ ਟਾਈਮ। ਤੇ ਇੱਥੇ ਮੈਂ ਅੱਜ ਲਾਈ ਹੋਈ ਸੀ ਕੱਪੜਿਆਂ ਵਾਲੀ ਮਸ਼ੀਨ, ਕਿਉਂਕਿ ਅੱਜ ਆਪਾਂ ਕੱਪੜੇ ਵਾਲੀ ਮਸ਼ੀਨ ਧੋਵਾਂਗੇ। ਤੇ ਮਸ਼ੀਨ ਜਦੋਂ ਲਾਉਂਦੇ ਹਾਂ ਤਾਂ ਉਦੋਂ ਆਪਾਂ ਲਾਹਾ ਲੈਂਦੇ ਹਾਂ ਕਿ ਆਪਾਂ ਜਿਹੜੇ ਵੱਡੇ ਵੱਡੇ ਕੱਪੜੇ ਹੁੰਦੇ ਆ, ਜਿਵੇਂ ਬਲੈਂਕਟ ਦੇ ਕਵਰ ਵਗੈਰਾ ਹੋ ਗਏ ਜਾਂ ਬੈੱਡਸ਼ੀਟ ਹੋ ਗਈ, ਉਹ ਵੀ ਆਪਾਂ ਧੋ ਲਈਏ। ਤੇ ਅੱਜ ਮੈਂ ਇਹੀ ਕਰੂੰਗੀ, ਅੱਜ ਮੈਂ ਬਲੈਂਕਟ ਵਗੈਰਾ ਦੇ ਕਵਰ ਵਗੈਰਾ ਵੀ ਧੋਣੇ ਆ, ਕਿਉਂਕਿ ਬਹੁਤ ਦਿਨ ਹੋ ਗਏ ਮੈਂ ਥੋੜ੍ਹੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਮੈਂ ਧੋ ਨਹੀਂ ਸਕੀ। ਤੇ ਅੱਜ ਮੈਂ ਸੋਚਿਆ, ਵੈਸੇ ਅੱਜ ਵੀ ਮੈਨੂੰ ਸਹੀ ਨਹੀਂ ਲੱਗ ਰਿਹਾ, ਬਟ ਫਿਰ ਵੀ ਮੈਨੂੰ ਐ ਸੀ ਕਿ ਮਸ਼ੀਨ ਲਾਈ ਹੈ ਤੇ ਮੈਂ ਚਲੋ ਧੋ ਹੀ ਲੈਂਦੀ ਹਾਂ। ਤੇ ਇੱਥੇ ਮੈਂ ਬਲੈਂਕਟ ਨੂੰ ਕੱਢ ਕੇ ਸੁੱਕਣੇ ਪਾ ਦਿੱਤਾ ਸੀ ਧੁੱਪ, ਮੈਂ ਕਿਹਾ ਚਲ ਧੁੱਪ ਲੱਗ ਜੂਗੀ। ਤੇ ਹੁਣ ਬੈੱਡਸ਼ੀਟ ਵਗੈਰਾ ਵੀ ਜਿਹੜੀ ਚੇਂਜ ਕਰ ਦੂੰਗੀ। ਤੇ ਆਪਣੀ ਚੱਦਰ ਅੱਜ ਆਪਾਂ ਬਦਲਾਂਗੇ, ਅੱਜ ਵਿਛਾਵਾਂਗੇ ਆਪਾਂ ਨਵੀਂ ਚੱਦਰ। ਨਵੀਂ ਤਾਂ ਨਹੀਂ, ਮਤਲਬ ਚੇਂਜ ਕਰਾਂਗੇ ਚੱਦਰ ਨੂੰ। ਤੇ ਇਹਨੂੰ ਆਪਾਂ ਅੱਜ ਵਾਸ਼ ਕਰ ਦਾਂਗੇ। ਕਾਫੀ ਦਿਨ ਹੋ ਗਏ ਨਾ, ਇਹਦੇ ਵਿੱਚ ਵਾਈਟ ਵਗੈਰਾ ਹੈਗਾ ਨਾ ਕਲਰ, ਤੇ ਉਹ ਮੈਲੀ ਜਿਹੀ ਲੱਗਣ ਸਟਾਰਟ ਹੋ ਜਾਂਦੀ ਹੈ। ਤੇ ਫਿਰ ਮੈਨੂੰ ਐ ਸੀ ਵੀ ਚਲੋ ਮੈਂ ਇਹਨੂੰ ਚੇਂਜ ਕਰ ਦਿੰਦੀ ਹਾਂ ਅੱਜ। ਤੇ ਕੰਬਲ ਨੂੰ ਉਤਾਰ ਕੇ ਨਾ ਮੈਂ ਕੰਧ 'ਤੇ ਪਾ ਦੂੰਗੀ, ਕਿਉਂਕਿ ਨਾ ਮੈਂ ਮਤਲਬ ਇੱਥੇ ਮੈਂ ਕੱਪੜੇ ਸੁੱਕਣੇ ਪਾਉਣੇ ਆ, ਇਸ ਕਰਕੇ ਮੈਨੂੰ ਐ ਸੀ ਵੀ ਚਲੋ ਮੈਂ ਇਹਨੂੰ ਕੰਧ 'ਤੇ ਪਾ ਦਿੰਦੀ ਹਾਂ। ਤੇ ਤਾਰ 'ਤੇ ਮੈਂ ਜਿਹੜੇ ਬਾਕੀ ਕੱਪੜੇ ਧੋਤੇ ਹੋਏ ਆ ਨਾ, ਉਹ ਵਾਲੇ ਇੱਥੇ ਸੁੱਕਣੇ ਪਾ ਦੂੰਗੀ। ਬਾਕੀ ਬਲੈਂਕਟ ਇੱਕ ਭਾਰਾ ਹੁੰਦਾ ਆ, ਫਿਰ ਐਂ ਹੁੰਦਾ ਵੀ ਕਿਤੇ ਤਾਰ ਵਗੈਰਾ ਟੁੱਟ ਨਾ ਜਾਵੇ, ਤਾਂ ਕਰਕੇ ਉਹਨੂੰ ਮੈਂ ਕੰਧ 'ਤੇ ਪਾਤਾ ਸੀ। ਮੈਂ ਕਿਹਾ ਚਲੋ ਧੁੱਪ ਲੱਗੀ ਜਾਊਗੀ। ਉਸ ਤੋਂ ਬਾਅਦ ਜਿਹੜੇ ਕੱਪੜੇ ਵਗੈਰਾ ਜਿਹੜੇ ਮੈਂ ਵਾਸ਼ ਕੀਤੇ ਆ, ਨਾਲ ਦੀ ਨਾਲ ਉਹ ਵੀ ਮੈਂ ਤਾਰ 'ਤੇ ਜਿਹੜੀ ਸੁੱਕਣੇ ਪਾਈ ਜਾਊਂਗੀ। ਤੇ ਧੁੱਪ ਬਹੁਤ ਸੋਹਣੀ ਨਿਕਲ ਰਹੀ ਆ। ਤੇ ਹੁਣ ਮੈਂ ਸੋਚਿਆ ਚਲੋ ਆਪਾਂ ਕੱਪੜੇ ਜਿਹੜੇ ਧੋ ਦਿੰਦੇ ਹਾਂ। ਤੇ ਇਹ ਕਰਟਨ ਵਗੈਰਾ ਵੀ ਧੋਣੇ ਸੀ, ਪਰ ਮੈਨੂੰ ਐ ਸੀ ਕਿ ਮੈਂ ਇੰਨਾ ਜ਼ਿਆਦਾ ਖਲਾਰਾ ਪਾ ਲਿਆ ਨਾ ਤੇ ਮੇਰੇ ਤੋਂ ਇੰਨਾ ਹੋਣਾ ਨਹੀਂ, ਕਿਉਂਕਿ ਮੈਂ ਨਾ ਜਲਦੀ ਥੱਕ ਜਾਂਦੀ ਹਾਂ। ਪਤਾ ਨਹੀਂ ਮੇਰਾ ਸਰੀਰ ਕਿਹੋ ਜਿਹਾ ਹੋ ਗਿਆ ਹੁਣ। ਤੇ ਮਤਲਬ ਡਿਲੀਵਰੀ ਹੋਣ ਤੋਂ ਬਾਅਦ ਮੇਰਾ ਸਰੀਰ ਪਹਿਲਾਂ ਵਰਗਾ ਨਹੀਂ ਰਿਹਾ ਹੈਗਾ। ਮੇਰਾ ਸੀ ਸੈਕਸ਼ਨ ਹੋਇਆ ਸੀਗਾ, ਸੀ ਸੈਕਸ਼ਨ ਤੋਂ ਬਾਅਦ ਮੇਰਾ ਸਰੀਰ ਪਹਿਲਾਂ ਵਰਗਾ ਰਿਹਾ ਹੀ ਨਹੀਂ। ਮਤਲਬ ਇੰਨਾ ਜ਼ਿਆਦਾ ਦਰਦ ਹੋਣ ਲੱਗ ਜਾਂਦਾ, ਥੋੜ੍ਹਾ ਜਿਹਾ ਕੰਮ ਕਰਕੇ ਥੱਕ ਜਾਂਦੀ ਹਾਂ ਮੈਂ, ਮਤਲਬ ਥਕਾਵਟ ਜਲਦੀ ਹੋ ਜਾਂਦੀ ਹੈ। ਤੇ ਪਤਾ ਨਹੀਂ ਐਵੇਂ ਕਿਉਂ ਹੋ ਰਿਹਾ। ਤਾਂ ਕਰਕੇ ਮੈਂ ਜਿੰਨਾ ਮੇਰੇ ਤੋਂ ਕੰਮ ਹੁੰਦਾ, ਮੈਂ ਓਨਾ ਕੁ ਖਲਾਰਾ ਪਾਉਂਦੀ ਹਾਂ। ਵੈਸੇ ਇਹ ਨਹੀਂ ਹੈਗਾ ਕਿ ਡੇਲੀ ਮੈਂ ਕੰਮ ਨਹੀਂ ਕਰਦੀ, ਮੈਂ ਆਪਣਾ ਕੰਮ ਪੂਰਾ ਵਧੀਆ ਤਰੀਕੇ ਨਾਲ ਕਰਦੀ ਹਾਂ, ਪਰ ਓਨਾ ਕੁ ਕਰਦੀ ਹਾਂ ਜਿੰਨਾ ਕੁ ਮੇਰੇ ਤੋਂ ਹੁੰਦਾ ਆ।
ਕਿਉਂਕਿ ਜ਼ਿਆਦਾ ਆਪਾਂ ਫਾਹਾ ਲੈਂਦੇ ਹਾਂ, ਫਿਰ ਆਪਾਂ ਨਾ ਉੱਧਰ ਜੋਗੇ ਰਹਿੰਦੇ ਹਾਂ, ਨਾ ਉੱਧਰ ਜੋਗੇ ਰਹਿੰਦੇ ਹਾਂ, ਹੈ ਨਾ। ਅਤੇ ਬਸ ਅੱਜ ਵੀ ਮੈਨੂੰ ਠੀਕ ਠਾਕ ਜਿਹਾ ਲੱਗ ਰਿਹਾ, ਪਰ ਮੈਨੂੰ ਐਂ ਸੀ ਕਿ ਮੈਂ ਜਿਹੜਾ ਆਪਣੇ ਕੱਪੜਿਆਂ ਦਾ ਕੰਮ ਜਿਹੜਾ ਨਿਬੇੜਦਾ, ਕਿਉਂਕਿ ਬਹੁਤ ਦਿਨ ਹੋ ਗਏ, ਹੈ ਨਾ। ਮੈਂ ਕੱਪੜੇ ਤਾਂ ਚਲੋ ਧੋਤੇ ਜਾਂਦੇ ਆ, ਪਰ ਜਿਹੜੇ ਗਲਾਫ ਵਗੈਰਾ ਹੁੰਦੇ ਆ ਬਲੈਂਕਟ ਵਗੈਰਾ ਦੇ, ਹੈ ਨਾ, ਉਹ ਨਹੀਂ ਧੋਤੇ ਹੈਗੇ। ਅਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਨਾਲ ਹੀ ਮੈਨੂੰ ਮੋਟੀਵੇਸ਼ਨ ਮਿਲਦੀ ਆ। ਅਤੇ ਇੱਥੇ ਜੀ ਮੈਂ ਬੈੱਡ ਨੂੰ ਸਾਫ਼ ਕਰ ਰਹੀ ਸੀ ਅੰਦਰੋਂ, ਅਤੇ ਕਿਉਂਕਿ ਮਿੱਟੀ ਵਗੈਰਾ ਚਲੀ ਜਾਂਦੀ ਆ, ਕਿੰਨਾ ਮਰਜ਼ੀ ਆਪਾਂ ਕੱਪੜਾ ਉੱਤੇ ਢੱਕ ਕੇ ਰੱਖਦੇ ਹਾਂ ਨਾ, ਫਿਰ ਵੀ ਕਿਤੇ ਨਾ ਕਿਤੇ ਬੈੱਡ ਵਿੱਚ ਮਿੱਟੀ ਚਲੇ ਜਾਂਦੀ ਹੈ। ਮਤਲਬ ਜਿਹੜੀ ਰੀਸ ਪੇਟੀ ਦੀ ਹੁੰਦੀ ਹੈ ਨਾ, ਉਹ ਬੈੱਡ ਨਹੀਂ ਕਰ ਸਕਦੇ। ਬੈੱਡ ਵਿੱਚ ਕਿਤੇ ਨਾ ਕਿਤੇ ਮਿੱਟੀ ਚਲੇ ਜਾਂਦੀ ਹੈ, ਜਿੰਨੀ ਮਰਜ਼ੀ ਆਪਾਂ ਸੰਭਾਲ ਕਰ ਲਈਏ। ਅਤੇ ਇੱਥੇ ਨਾ ਮਤਲਬ ਮੈਂ ਆਪਣੇ ਸੈਂਡਲ ਵਗੈਰਾ ਕੱਢ ਕੇ ਰੱਖ ਰਹੀ ਸੀ, ਕਿਉਂਕਿ ਸਾਨੂੰ 10 ਤਾਰੀਖ ਦੀ ਮੈਰਿਜ ਆ ਰਹੀ ਹੈ ਅਤੇ ਉਹਦੇ ਵਾਸਤੇ ਮੈਂ ਸੋਚਿਆ ਚਲੋ ਅਤੇ ਕੱਢ ਹੀ ਲੈਂਦੀ ਹਾਂ। ਅਤੇ ਇਹ ਮੈਂ ਅੰਦਰ ਤਾਂ ਰੱਖਤੀ ਸੀ ਕਿਉਂਕਿ ਬਾਹਰ ਮੈਂ ਕਿਹਾ ਐਵੇਂ ਖਰਾਬ ਹੋ ਰਹੀ ਸੀਗੀ, ਤਾਂ ਕਰਕੇ ਬੈੱਡ ਵਿੱਚ ਸਪੇਸ ਹੈਗੀ ਸੀ ਇੰਨੀ, ਅਤੇ ਮੈਂ ਡੱਬੇ ਵਿੱਚ ਪਾ ਕੇ ਜਿਹੜੀ ਰੱਖ ਦਿੱਤੀ ਸੀ। ਅਤੇ ਨਿਮਰ ਦੇਖੋ ਇੱਥੇ ਪਾ ਕੇ ਦੇਖ ਰਹੀ ਹੈ, ਕਿਉਂਕਿ ਬੱਚਿਆਂ ਨੂੰ ਸ਼ੌਂਕ ਹੁੰਦਾ ਹੈ ਨਾ। ਜਦੋਂ ਮੈਂ ਛੋਟੀ ਹੁੰਦੀ ਸੀ, ਮੈਂ ਵੀ ਐਂ ਕਰਦੀ ਹੁੰਦੀ ਸੀ ਵੀ ਜਦੋਂ ਕੋਈ ਘਰੇ ਗੈਸਟ ਆ ਜਾਂਦੇ ਸੀਗੇ ਲੇਡੀਜ਼ ਵਿੱਚੋਂ, ਅਤੇ ਮੈਂ ਉਹਨਾਂ ਦੇ ਸੈਂਡਲ ਪਾ ਪਾ ਕੇ ਦੇਖਦੀ ਹੁੰਦੀ ਸੀ। ਅਤੇ ਮੈਂ ਇਹਨੂੰ ਆਪਣੇ ਆਪ ਨੂੰ ਇਹਦੇ ਵਿੱਚ ਦੇਖਦੀ ਹਾਂ, ਇਹਦੀ ਸਾਰੀ ਹੈਬਿਟ ਜਿਹੜੀਆਂ ਮੇਰੇ ਵਾਲੀਆਂ ਨੇ। ਅਤੇ ਲਓ ਜੀ, ਇੱਥੇ ਮੈਂ ਹੁਣ ਆਪਣੇ ਬੈੱਡ ਨੂੰ ਡਸਟਿੰਗ ਕਰਨ ਲੱਗ ਗਈ ਸੀ ਬੈੱਡ ਦੀ। ਅਤੇ ਬੈੱਡ 'ਤੇ ਜਿਹੜਾ ਆਹ ਮੈਟਰਸ ਵਿਛਿਆ, ਉਹਨੂੰ ਵੀ ਆਪਾਂ ਝਾੜ ਕੇ ਵਿਛਾ ਦਾਂਗੇ। ਅਤੇ ਅੱਜ ਆਪਾਂ ਨਾ ਗੱਲ ਕਰਦੇ ਹਾਂ ਕਿ ਆਪਾਂ ਨਾ daily ਦੇ ਕੰਮ ਤੋਂ, ਖਾਸ ਕਰਕੇ ਜਿਹੜੀ ਲੇਡੀਜ਼ ਹੈ ਨਾ, ਉਹ daily ਦੇ ਕੰਮ ਤੋਂ ਨਾ ਬੋਰ ਹੋ ਜਾਂਦੇ ਆ ਕਿ daily ਦਾ ਰੋਜ਼ ਰੋਜ਼ ਦਾ ਉਹੀ ਕੰਮ ਹੈ ਨਾ। ਪਰ ਮੈਂ ਵੀ ਇਹੀ ਸੋਚਦੀ ਹੁੰਦੀ ਸੀ ਪਹਿਲਾਂ, ਕਿਉਂਕਿ ਮੈਂ ਜਦੋਂ ਵਲੋਗ ਸਟਾਰਟ ਕਰਦੀ ਸੀ ਤਾਂ ਮੈਂ ਸੋਚਦੀ ਹੁੰਦੀ ਸੀ ਮੈਂ daily ਦਾ ਕੀ ਉਹੀ ਕੁਛ ਦਿਖਾਈ ਜਾਵਾਂ, ਮਤਲਬ ਸੇਮ ਸੇਮ ਵਲੋਗ ਹੋ ਰਹੇ ਨੇ, ਮੈਂ ਡੇਲੀ ਉਹੀ ਕੁਛ ਦਿਖਾਉਂਦੀ ਰਹਿੰਦੀ ਹਾਂ। ਪਰ ਫਿਰ ਮੈਂ ਨਾ ਇੱਕ ਚੀਜ਼ ਕਿਤੇ ਪੜ੍ਹੀ, ਮੈਂ ਸੋਚਿਆ ਵੀ ਜੇ ਆਪਾਂ ਇਹ ਕੰਮ ਕਰ ਰਹੇ ਹਾਂ, ਹੈ ਨਾ, ਤਾਂ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਵੀ ਸੱਚੇ ਪਾਤਸ਼ਾਹ ਤੁਸੀਂ ਸਾਨੂੰ ਇਸ ਲਾਇਕ ਸਮਝਿਆ, ਸਾਡੇ ਅੰਗ ਪੈਰ ਸਾਰਾ ਕੁਛ ਸਲਾਮਤ ਤੁਸੀਂ ਦਿੱਤਾ ਆ, ਜਿਹੜਾ ਅਸੀਂ ਉੱਠ ਕੇ ਆਪਣਾ ਕੰਮ ਕਰ ਸਕਦੇ ਹਾਂ, ਹੈ ਨਾ। ਕਿਉਂਕਿ ਕਈ ਲੋਕ ਇਹੋ ਜਿਹੇ ਹੁੰਦੇ ਜਿਹੜੇ ਇਹ ਚੀਜ਼ਾਂ ਤੋਂ ਤਰਸ ਰਹੇ ਨੇ, ਜਿਹੜੇ ਵਿਚਾਰੇ ਅਪਾਹਿਜ ਨੇ, ਉਹ ਖੜ੍ਹੇ ਹੋਣ ਨੂੰ ਤਰਸ ਰਹੇ ਨੇ, ਅਤੇ ਜਿਨ੍ਹਾਂ ਦੀਆਂ ਬਾਹਾਂ ਵਗੈਰਾ ਨਹੀਂ ਹੁੰਦੀਆਂ, ਉਹ ਰੋਟੀ ਖਾਣ ਨੂੰ ਤਰਸ ਰਹੇ ਆ। ਮਤਲਬ ਆਪਾਂ ਨੂੰ ਸ਼ੁਕਰਾਨਾ ਕਰਨਾ ਚਾਹੀਦਾ ਕਿ ਸਾਨੂੰ ਹਰ ਪਾਸੋਂ ਤੁਸੀਂ ਵਧੀਆ ਰੱਖਿਆ ਆ। ਅਤੇ ਆਪਣੇ ਕੰਮ ਨੂੰ ਜਿਹੜੀ ਬੋਰ ਹੋਣ ਦੀ ਗੱਲ ਹੈ, ਖਾਸ ਕਰਕੇ ਆਪਾਂ ਹਾਊਸ ਵਾਈਫ, ਅਤੇ ਬੋਰ ਹੋਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਕਿਉਂਕਿ ਆਪਾਂ ਦੇਖੋ ਆਪਣੀ ਡਿਊਟੀ ਸਮਝਣੀ ਚਾਹੀਦੀ ਹੈ। ਆਪਾਂ ਨੂੰ ਐਂ ਹੋਣਾ ਚਾਹੀਦਾ ਕਿ ਅਸੀਂ ਡਿਊਟੀ 'ਤੇ ਸਵੇਰੇ ਉੱਠਦੇ ਹੀ ਆਪਾਂ ਡਿਊਟੀ 'ਤੇ ਜਾਣਾ ਆ ਅਤੇ ਰਾਤ ਨੂੰ ਜਿਹੜੀ ਆਪਣੀ ਡਿਊਟੀ ਔਫ ਹੁੰਦੀ ਹੈ। ਜਦੋਂ ਆਪਾਂ ਇਹ ਸੋਚ ਕੇ ਕੰਮ ਕਰਾਂਗੇ ਨਾ, ਆਪਣੇ ਜਿਹੜਾ ਐਨਰਜੀ ਦਾ ਲੈਵਲ ਆ ਉਹ ਹੋਰ ਜ਼ਿਆਦਾ ਵੱਧ ਜੂਗਾ। ਮੈਂ ਖੁਦ ਐਵੇਂ ਸੋਚਦੀ ਹੁੰਦੀ ਸੀ, ਪਰ ਮੈਂ ਹੁਣ ਨਹੀਂ ਸੋਚਦੀ ਹੈਗੀ। ਮੈਂ ਸੋਚਦੀ ਹਾਂ ਕਿ ਜਿਹੜਾ ਮੇਰਾ ਕੰਮ ਆ ਉਹ ਮੇਰਾ ਹੀ ਹੈ ਅਤੇ ਇਹ ਜਿਹੜਾ ਕੰਮ ਕਰਨਾ ਮੈਂ ਆਪਣੇ ਤਰੀਕੇ ਨਾਲ ਕਰਨਾ ਆ। ਅਤੇ ਮੈਂ ਤਾਂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੀ ਹਾਂ ਕਿ ਤੁਸੀਂ ਮੇਰੇ ਹੱਥ ਪੈਰ ਸਾਰਾ ਕੁਛ ਸਲਾਮਤ ਦਿੱਤਾ ਆ, ਜਿਹੜਾ ਮੈਂ ਇੰਨੀ ਜੋਗੀ ਹੈਗੀ ਹਾਂ ਕਿ ਮੈਂ ਉੱਠ ਕੇ ਆਪਦਾ ਆਪ ਕਰ ਸਕਦੀ ਹਾਂ। ਨਹੀਂ ਤਾਂ ਆਪਾਂ ਕਿਸੇ ਦੇ ਮੂੰਹ ਵੱਲ ਦੇਖਣਾ ਪੈਂਦਾ ਕਿ ਸਾਨੂੰ ਕੋਈ ਖਵਾਊਗਾ, ਸਾਨੂੰ ਕੋਈ ਨਵਾਊਗਾ, ਹੈ ਨਾ। ਅਤੇ ਮਤਲਬ ਇਹ ਚੀਜ਼ਾਂ ਤਾਂ ਬਹੁਤ ਚੰਗੀ ਚੀਜ਼ ਆ ਜਿਹੜੀ ਆਪਾਂ ਨੂੰ ਮਿਲੀ ਆ ਵੀ ਆਪਾਂ ਆਪਣਾ ਕੰਮ ਆਪ ਕਰ ਸਕਦੇ ਹਾਂ। ਅਤੇ ਇਹ ਚੀਜ਼ ਨੂੰ ਆਪਾਂ ਬਿਲਕੁਲ ਵੀ ਨੈਗੇਟਿਵ ਨਹੀਂ ਲੈਣਾ ਚਾਹੀਦਾ, ਆਪਾਂ ਨੂੰ ਸਗੋਂ ਸ਼ੁਕਰਾਨਾ ਕਰਨਾ ਚਾਹੀਦਾ ਆ। ਕਿਉਂਕਿ ਜਦੋਂ ਮੈਂ ਬਿਮਾਰ ਹੋਈ ਸੀ ਨਾ, ਉਦੋਂ ਮੈਨੂੰ ਪਤਾ ਕਿ ਮੇਰੇ ਅੰਦਰ ਇੰਨੀ ਜ਼ਿਆਦਾ ਮਤਲਬ ਡਿਪਰੈਸ਼ਨ ਹੋ ਗਿਆ ਸੀ ਕਿ ਕਿਉਂਕਿ ਉਹ ਸਿਰਫ ਇਸ ਗੱਲ ਦਾ ਸੀ ਕਿਉਂਕਿ ਮੈਂ ਉੱਠ ਕੇ ਕੰਮ ਨਹੀਂ ਸੀ ਕਰ ਪਾ ਰਹੀ। ਮੈਂ ਖਲਾਰਾ ਦੇਖ ਰਹੀ ਸੀ ਆਪਣੇ ਘਰ ਵਿੱਚ, ਇੰਨਾ ਬੁਰਾ ਲੱਗ ਰਿਹਾ ਸੀ ਮੈਨੂੰ, ਉਹ ਚੀਜ਼ਾਂ ਮੈਨੂੰ ਵਧੀਆ ਨਹੀਂ ਸੀ ਲੱਗ ਰਹੀਆਂ। ਪਰ ਹੁਣ ਜਦੋਂ ਮੈਂ ਹੁਣ ਉੱਠ ਕੇ ਆਪਦੇ ਤਰੀਕੇ ਨਾਲ ਕੰਮ ਕਰਦੀ ਹਾਂ ਨਾ, ਮੈਨੂੰ ਅੰਦਰੋਂ ਖੁਸ਼ੀ ਮਿਲਦੀ ਹੈ। ਅਤੇ ਉਸ ਚੀਜ਼ ਤੋਂ ਆਪਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਆਪਾਂ ਤੰਦਰੁਸਤ ਹੈਗੇ ਹਾਂ, ਆਪਣੇ ਕੰਮ ਨੂੰ ਆਪਣੇ ਤਰੀਕੇ ਨਾਲ ਕਰਦੇ ਹਾਂ, ਹੈ ਨਾ। ਅਤੇ ਇਹਦੇ ਵਿੱਚ ਨਾ ਮਤਲਬ ਕੋਈ ਬੋਰ ਹੋਣ ਵਾਲੀ ਗੱਲ ਨਹੀਂ ਹੁੰਦੀ, ਆਪਣੇ ਕੰਮ ਨੂੰ ਖੁਸ਼ ਹੋ ਕੇ ਕਰਨਾ ਚਾਹੀਦਾ ਆ। ਜਦੋਂ ਆਪਾਂ ਆਪਣੇ ਕੰਮ ਨੂੰ ਖੁਸ਼ ਹੋ ਕੇ ਕਰਦੇ ਹਾਂ ਨਾ, ਤਾਂ ਆਪਾਂ ਨੂੰ ਐਨਰਜੀ ਮਿਲਦੀ ਆ ਅੰਦਰੋਂ, ਅਤੇ ਆਪਾਂ ਅੰਦਰੋਂ ਹੀ ਜਿਹੜੀ ਖੁਸ਼ੀ ਹੁੰਦੀ ਹੈ ਨਾ, ਉਹ ਆਪਾਂ ਉਹੀ ਫੀਲ ਕਰ ਸਕਦਾ ਆ ਜਿਹਨੂੰ ਉਹ ਖੁਸ਼ੀ ਹੁੰਦੀ ਆ। ਸੋ ਆਪਣੇ ਆਪ ਨੂੰ ਵਧੀਆ ਸੋਚਿਆ ਕਰੋ, ਵਧੀਆ ਕੰਮ ਕਰਿਆ ਕਰੋ, ਦਿਲ ਲਾ ਕੇ ਕੰਮ ਕਰਿਆ ਕਰੋ। ਅਤੇ ਇੱਥੇ ਜੀ ਕਲਿੱਪ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਇਹ ਈਵਨਿੰਗ ਟਾਈਮ ਦੀ ਹੈ, ਕਿਉਂਕਿ ਕੰਮ ਕੁਮ ਕਰਨ ਤੋਂ ਬਾਅਦ ਨਾ ਮੈਂ ਪੈ ਗਈ ਸੀ। ਉਸ ਤੋਂ ਬਾਅਦ ਮੈਂ ਕੋਈ ਵੀ ਕਲਿੱਪ ਜਿਹੜੀ ਸ਼ੂਟ ਨਹੀਂ ਕਰੀ ਹੈਗੀ। ਉਸ ਤੋਂ ਬਾਅਦ ਆਹ ਈਵਨਿੰਗ ਟਾਈਮ ਦੀ ਹੈ। ਅਤੇ ਇਹ ਈਵਨਿੰਗ ਟਾਈਮ ਜਿਹੜੇ ਕੱਪੜੇ ਮੈਂ ਆਪਾਂ ਸੁਬਾਹ ਧੋਤੇ ਸੀ, ਹੈ ਨਾ, ਉਹ ਸਾਰੇ ਹਲੇ ਸਾਂਭਣੇ ਬਾਕੀ ਸੀਗੇ। ਅਤੇ ਇੱਥੇ ਮੈਂ ਇਹਨਾਂ ਨੂੰ ਇੱਕ ਇੱਕ ਕਰਕੇ ਸੰਭਾਲ ਰਹੀ ਸੀ, ਕਿਉਂਕਿ ਜਿਹੜੇ ਕਵਰ ਵਗੈਰਾ ਧੋਤੇ ਸੀ ਉਹ ਵੀ ਬਲੈਂਕਟ 'ਤੇ ਹਲੇ ਚੜ੍ਹਾਉਣੇ ਸੀਗੇ। ਅਤੇ ਬਾਕੀ ਜਿਹੜੇ ਨਿੱਕੇ ਮੋਟੇ ਕੱਪੜਿਆਂ ਨੂੰ ਸਾਰਿਆਂ ਨੂੰ ਤੈਅ ਮਾਰ ਕੇ ਰੱਖ ਰਹੀ ਸੀਗੀ ਮੈਂ, ਕਿਉਂਕਿ ਨਾ ਕੱਪੜਿਆਂ ਦਾ ਕੰਮ, ਜੇ ਕੱਪੜੇ ਸੰਭਲ ਜਾਂਦੇ ਨਾ, ਫਿਰ ਐਂ ਹੁੰਦਾ ਕਿ ਕੰਮ ਨਿਬੜ ਗਿਆ। ਕਿਉਂਕਿ ਕੱਪੜੇ ਪਏ ਰਹਿਣਗੇ, ਇੱਕ ਤਾਂ ਵਧੀਆ ਨਹੀਂ ਲੱਗਦੇ ਹੈਗੇ ਕੁਛ, ਅਤੇ ਕੁਛ ਐਂ ਹੁੰਦਾ ਵੀ ਸਮਾਨ ਜਿਹਾ ਖਿਲਰਾ ਖੁਲਰਾ ਜਿਹਾ ਲੱਗਦਾ, ਹੈ ਨਾ। ਜਦੋਂ ਕੱਪੜੇ ਸਾਂਭੇ ਜਾਂਦੇ ਆ, ਆਪਣੀ ਥਾਂ 'ਤੇ ਰੱਖੇ ਜਾਂਦੇ ਆ, ਉਦੋਂ ਸਾਰਾ ਕੰਮ ਐਂ ਲੱਗਦਾ ਵੀ ਚਲੋ ਨਿਬੜ ਗਿਆ। ਅਤੇ ਇੱਥੇ ਵੀ ਮੈਨੂੰ ਥੋੜ੍ਹਾ ਨਾ ਬੈਟਰ ਫੀਲ ਨਹੀਂ ਸੀ ਹੋ ਰਿਹਾ, ਕਿਉਂਕਿ ਕਾਫੀ ਦਿਨਾਂ ਤੋਂ ਮੈਨੂੰ ਵੀਕਨੈਸ ਹੋਈ ਪਈ ਆ ਬੁਖਾਰ ਕਰਕੇ। ਅਤੇ ਫਿਰ ਵੀ ਮੈਂ ਉੱਠ ਕੇ ਮੈਂ ਕਿਹਾ ਚਲੋ ਨਹੀਂ, ਆਹ ਕੰਮ ਤਾਂ ਮੈਂ ਨਿਬੇੜ ਹੀ ਦਿੰਦੀ ਹਾਂ, ਨਹੀਂ ਤਾਂ ਪਤਾ ਨਹੀਂ ਪਿਆ ਰਹੂਗਾ। ਅਤੇ ਕੁਛ ਟਾਈਮ ਵਾਸਤੇ ਮੈਂ ਪੈ ਗਈ ਸੀ, ਅਤੇ ਉੱਠਣ ਤੋਂ ਜਦੋਂ ਮੈਂ ਉੱਠੀ ਹਾਂ, ਸਭ ਤੋਂ ਪਹਿਲਾਂ ਜਿਹੜੇ ਮੈਂ ਕੱਪੜੇ ਹੀ ਸੰਭਾਲੇ ਆ। ਮੈਂ ਕਿਹਾ ਕੱਪੜੇ ਸੰਭਾਲ ਕੇ ਉਸ ਤੋਂ ਬਾਅਦ ਜਿਹੜਾ ਕੋਈ ਕੰਮ ਕਰਦੀ ਹਾਂ। ਅਤੇ ਇੱਥੇ ਬਲੈਂਕਟ ਕੱਪੜੇ ਸਾਰੇ ਸਾਂਭਤੇ ਸੀਗੇ ਅਤੇ ਉਸ ਤੋਂ ਬਾਅਦ ਬਲੈਂਕਟ ਦਾ ਕਵਰ ਵੀ ਚੜ੍ਹਾ ਦਿੱਤਾ ਸੀਗਾ। ਅਤੇ ਇਹ ਜਿੱਪ ਵਾਲਾ ਹੁੰਦਾ ਹੈ ਅਤੇ ਆਸਾਨ ਹੀ ਹੁੰਦਾ ਚੜ੍ਹਾਉਣਾ। ਅਤੇ ਇਹ ਤੇ ਇਹਨੂੰ ਮੈਂ ਹੁਣ ਫੋਲਡ ਕਰਕੇ ਰੱਖ ਦੂੰਗੀ। ਤੇ ਇੱਕ ਹੈਗਾ ਡਬਲ ਬੈੱਡ ਦਾ, ਉਹਨੂੰ ਮੈਂ ਅੱਜ ਨਹੀਂ ਚੜਾਉਂਗੀ ਕਿਉਂਕਿ ਨਾ ਉਹਦੇ ਮਤਲਬ ਸਿਲਾਈ ਲਗਾ ਕੇ ਫਿਰ ਉਹ ਸੈੱਟ ਕਰਕੇ ਰੱਖਣ ਵਾਲਾ ਆ, ਤਾਂ ਕਰਕੇ ਮੈਂ ਅੱਜ ਉਹਨੂੰ ਐਵੇਂ ਹੀ ਲੈ ਲੂੰਗੀ। ਤੇ ਮੈਂ ਸੋਚਿਆ ਚਲੋ ਸੁਬਾਹ ਜਿਹੜਾ ਨਾ ਫਿਰ ਉਹਨੂੰ ਸੀਣ ਲਗਾ ਕੇ ਫਿਰ ਰੱਖੂੰਗੀ। ਤੇ ਕੱਪੜੇ ਸਾਂਭਣ ਤੋਂ ਬਾਅਦ ਆ ਗਈ ਸੀ ਮੈਂ ਕਿਚਨ ਦੇ ਵਿੱਚ। ਤੇ ਅੱਜ ਮੈਂ ਕੀ ਕਰਿਆ ਕਿ ਦੁਪਹਿਰੇ ਹੀ ਸਬਜ਼ੀ ਬਣਾ ਲਈ ਸੀਗੀ ਤੇ ਸਬਜ਼ੀ ਦਾ ਅੱਜ ਆਪਣਾ ਕੰਮ ਨਹੀਂ ਹੈਗਾ। ਅੱਜ ਮੇਰੇ ਕੋਲ ਮਤਲਬ ਗਾਜਰਾਂ ਪਈਆਂ ਸੀ ਥੋੜ੍ਹੀਆਂ ਜਿਹੀਆਂ ਤੇ ਥੋੜ੍ਹੀਆਂ ਜਿਹੀਆਂ ਪਈਆਂ ਸੀਗੀਆਂ, ਗੋਭੀ ਪਈ ਸੀ ਥੋੜ੍ਹੀ ਜਿਹੀ, ਤੇ ਮੈਂ ਮਿਕਸ ਵੈਜ ਬਣਾ ਲਈ ਸੀ ਥੋੜ੍ਹੀ ਜਿਹੀ। ਮੈਂ ਕਿਹਾ ਚਲੋ ਡੰਗ ਸਰ ਜੂਗਾ ਆਪਣਾ ਤੇ ਕੱਲ੍ਹ ਨੂੰ ਆਪਾਂ ਕੁਛ ਹੋਰ ਦੇਖਾਂਗੇ। ਤੇ ਅੱਜ ਮੈਂ ਦੁਪਹਿਰੇ ਹੀ ਬਣਾ ਲਈ ਸੀ, ਮੈਂ ਕਿਹਾ ਚਲੋ ਕੰਮ ਨਿਬੇੜ ਲੈਂਦੀ ਹਾਂ ਨਾਲ ਦੀ ਨਾਲ। ਤੇ ਈਵਨਿੰਗ ਟਾਈਮ ਵਿੱਚ ਚਾਹ ਪੀਣ ਤੋਂ ਬਾਅਦ ਥੋੜ੍ਹੇ ਬਹੁਤ ਜਿਹੜੇ ਭਾਂਡੇ ਜਿਹੜੇ ਰਹਿ ਗਏ ਸੀ, ਉਹਨਾਂ ਨੂੰ ਮੈਂ ਵਾਸ਼ ਕਰ ਰਹੀ ਸੀਗੀ। ਤੇ ਵਾਸ਼ ਕਰਨ ਤੋਂ ਬਾਅਦ ਫਿਰ ਆਪਾਂ ਨਾਲ ਦੀ ਨਾਲ ਕਰਾਂਗੇ ਆਪਾਂ ਅੱਜ ਦੇ ਵਲੌਗ ਦੀ ਐਂਡਿੰਗ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਮੇਰਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ। ਤੇ ਪਿਛਲੇ ਵਲੌਗ 'ਚ ਨਾ ਤੁਸੀਂ ਮੈਸੇਜ ਕਰਿਆ ਸੀ, ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਕਿ ਤੁਸੀਂ ਮੇਰੇ ਵਲੌਗ ਦੇਖਦੇ ਹੋ। ਤੇ ਪਲੀਜ਼ ਆਪਣੇ ਪਿਆਰੇ ਪਿਆਰੇ ਜਿਹੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਮੈਨੂੰ ਤੁਹਾਡੇ ਕਮੈਂਟਾਂ ਨਾਲ ਹੀ ਪਤਾ ਲੱਗਦਾ ਤੁਸੀਂ ਮੇਰੇ ਵਲੌਗ ਦੇਖ ਰਹੇ ਹੋ। ਤੇ ਜੇ ਤੁਸੀਂ ਮੈਨੂੰ ਦੱਸੋਗੇ ਹੈ ਨਾ, ਫੇਰ ਹੀ ਮੈਨੂੰ ਮੇਰੇ ਅੰਦਰ ਐਨਰਜੀ ਆਊਗੀ, ਕਿਉਂਕਿ ਜਿਹੜੇ ਕੰਮ ਮੈਂ ਸਟਾਰਟ ਕੀਤਾ ਗਾ, ਮੈਂ ਚਾਹੁੰਦੀ ਹਾਂ ਕਿ ਮੈਂ ਉਸ ਕੰਮ ਨੂੰ ਪੂਰੇ ਲਗਨ ਨਾਲ ਕਰਾਂ। ਤੇ ਤੁਹਾਡੇ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਲੋੜ ਆ। ਤੁਸੀਂ ਮੇਰਾ ਸਾਥ ਦਿਓਗੇ, ਫੇਰ ਹੀ ਮੈਂ ਆਪਣੇ ਕੰਮ ਨੂੰ ਜਿਹੜਾ ਵਧੀਆ ਤਰੀਕੇ ਨਾਲ ਕਰ ਸਕਦੀ ਹਾਂ। ਤੇ ਪਲੀਜ਼ ਪਿਆਰੇ ਪਿਆਰੇ ਜਿਹੇ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਇੱਕ ਸੋਹਣੇ ਜਿਹੇ ਪਿਆਰੇ ਜਿਹੇ ਵਲੌਗ ਦੇ ਨਾਲ। ਤਦ ਤੱਕ ਲਈ ਬਾਏ।